ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਜੈ ਸ਼੍ਰੀ ਰਾਮ ਆਖਦਾ। ਸਾਡੀ ਜਿੰਦਲ ਇਵੈਂਟਸ ਕੰਪਨੀ ਹਰ ਸਾਲ ਲੁਧਿਆਣੇ ਵਿੱਚ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੀ ਹੈ। ਜਿੱਦਾਂ ਤੁਸੀਂ ਦੇਖਿਆ ਪਿੱਛੇ ਉੱਧਰ ਸਰਕਸ ਲੱਗੀ ਹੈ, ਇੱਧਰ ਐਤਕੀ ਅਸੀਂ ਹਵਾ ਮਹਿਲ ਵਾਲਾ ਗੇਟ ਲੈ ਕੇ ਆਏ ਹਾਂ ਜੀ। ਨਾਲ ਅੰਦਰ ਬੱਚਿਆਂ ਵਾਸਤੇ ਝੂਲੇ ਅਲੱਗ-ਅਲੱਗ ਤਰ੍ਹਾਂ ਦੇ, ਹੋਰ ਖਾਣ ਪੀਣ ਦੇ ਸਟਾਲ ਲਾਏ ਨੇ, ਤਾਂ ਕਿ ਲੁਧਿਆਣੇ ਵਾਸੀਆਂ ਨੂੰ ਹਰ ਕੋਈ ਨਵੀਂ ਤੋਂ ਨਵੀਂ ਚੀਜ਼ ਅਸੀਂ ਦਿਖਾ ਸਕੀਏ, ਤਾਂ ਕਿ ਲੋਕਾਂ ਦਾ ਪੂਰਾ ਐਂਟਰਟੇਨਮੈਂਟ ਹੋ ਸਕੇ ਜੀ। ਇੱਥੇ ਸਾਡਾ ਇਹੀ ਉਮੀਦ ਰਹਿੰਦੀ ਹੈ ਕਿ ਅਸੀਂ ਲੁਧਿਆਣੇ ਆਪਣੇ ਸ਼ਹਿਰ ਨੂੰ ਹਰ ਵਾਰੀ ਜਦੋਂ ਕੋਈ ਵੀ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਜ਼ਰੂਰ ਲੈ ਕੇ ਆਈਏ ਜੀ।
ਨਹੀਂ, ਅੱਜ ਦੀ ਡੇਟ 'ਚ ਜੇ ਅਗਰ ਦੇਖਿਆ ਜਾਵੇ, ਝੂਲੇ ਕਿੰਨੀ ਤਰ੍ਹਾਂ ਦੇ ਤੁਸੀਂ ਲਗਾ ਰੱਖੇ ਇੱਥੇ?
ਸਰ, ਇੱਥੇ ਸਾਡੇ ਕੋਲ ਘੱਟੋ ਘੱਟ 10-15 ਤਰ੍ਹਾਂ ਦੇ ਝੂਲੇ ਨੇ ਜੀ। ਬਾਕੀ ਬੱਚਿਆਂ ਦੇ ਝੂਲੇ ਅਲੱਗ ਨੇ ਜੀ, ਅਲੱਗ-ਅਲੱਗ ਵੈਰਾਈਟੀ ਦੇ ਜੋ ਨੋਰਮਲ ਚੱਲਦੇ ਆ। ਰੇਂਜਰ ਵੀ ਆ ਰਿਹਾ ਜੀ ਸਾਡੇ ਕੋਲ ਵੱਡਾ ਝੂਲਾ। ਬਾਕੀ ਅਸੀਂ ਜਿਹੜੇ ਸਾਰੇ ਬੱਚਿਆਂ ਵਾਸਤੇ ਸੇਫਟੀ ਸੁਫਟੀ ਦੇ ਸਾਰੇ ਇੰਤਜ਼ਾਮ ਕਰਕੇ ਲਾਏ ਹੋਏ ਆ ਜੀ।
ਤੇ ਜੇ ਅਸੀਂ
ਸਿਕਿਉਰਿਟੀ ਦਾ ਕਿੱਦਾਂ ਪ੍ਰਬੰਧ ਰੱਖਿਆ ਗਿਆ?
ਸਿਕਿਉਰਿਟੀ ਦਾ ਜੀ ਅਸੀਂ ਇੱਥੇ 10 ਆਪਣੇ ਬਾਊਂਸਰ ਰੱਖੇ ਹੋਏ ਆ ਜੀ। ਬਾਕੀ ਹੋਰ ਵੀ ਸਿਕਿਉਰਿਟੀ ਨੇ, ਡੇ ਨਾਈਟ ਦੀ ਸਿਕਿਉਰਿਟੀ ਅਲੱਗ-ਅਲੱਗ ਬੰਦੇ ਦਿੰਦੇ, ਸਰਕਸ 'ਚ ਅਲੱਗ ਦਿੰਦੇ ਆ, ਇੱਥੇ ਝੂਲਿਆਂ ਵਾਲੇ ਪਾਸੇ, ਗਰਾਊਂਡ ਵਾਲੇ ਪਾਸੇ ਅਲੱਗ ਬੰਦੇ ਦਿੰਦੇ ਆ ਜੀ।
ਸਰ, ਜੇ ਗੱਲ ਕਰੀਏ ਪਾਰਕਿੰਗ ਨੂੰ ਲੈ ਕੇ, ਪਾਰਕਿੰਗ ਦੀ ਬਹੁਤ ਸਮੱਸਿਆ ਲੋਕਾਂ ਨੂੰ ਆਉਂਦੀ ਹੈ ਤੇ ਤੁਹਾਡੇ ਵੱਲੋਂ ਕਿੱਦਾਂ ਪ੍ਰਬੰਧ ਰੱਖਿਆ?
ਸਰ, ਉਹ ਪਾਰਕਿੰਗ ਲਾਈ ਹੋਈ ਹੈ ਜੀ, ਬੰਦੇ ਛੱਡੇ ਹੋਏ ਆ ਜੀ, ਸਾਡੇ ਸਟਾਫ ਦੇ ਬੰਦੇ ਉੱਥੇ ਹੈਗੇ ਨੇ ਜੀ, ਉਹਨਾਂ ਨੂੰ ਦਿੱਤੀ ਹੋਈ ਹੈ। ਜੈਨੂਅਨ ਰੇਟ ਹੈ, ਕੋਈ ਜ਼ਿਆਦਾ ਨਹੀਂ ਹੈਗੇ ਜੀ। ਬਿਲਕੁਲ ਜੋ ਮੈਕਸੀਮਮ ਤੋਂ ਮੈਕਸੀਮਮ ਜੋ ਜੈਨੂਅਨ ਰੇਟ ਹੁੰਦੇ ਉਹ ਅਸੀਂ ਕੀਤੇ ਹੋਏ ਆ ਜੀ, ਤਾਂ ਕਿ ਬਾਕੀ CCTV ਕੈਮਰੇ ਵੀ ਹੈ, ਸਭ ਕੁਝ ਸਾਡੀ ਸਿਕਿਉਰਿਟੀ ਵੱਲੋਂ ਸਾਰੇ ਪੂਰੇ ਓਕੇ ਪ੍ਰਬੰਧ ਨੇ ਜੀ ਸਾਡੇ।
ਤੇ ਜਿਹੜਾ ਮਤਲਬ ਜਿੱਦਾਂ ਕੋਈ ਪ੍ਰਸ਼ਾਸਨਿਕ ਜਾਂ ਅਮਲਾ ਦੇ ਜੇ ਦੇਖਿਆ ਜਾਵੇ, ਜੇ ਪ੍ਰਸ਼ਾਸਨ ਨੇ ਕੀ ਪ੍ਰਬੰਧ ਕੀਤਾ ਤੁਹਾਡੇ ਲਈ?
ਪਰ ਪ੍ਰਸ਼ਾਸਨ ਵੱਲੋਂ ਤਾਂ ਜੀ ਸਾਰੇ ਪ੍ਰਬੰਧ ਨੇ ਜੀ। ਉਹ ਸਾਡੇ ਵੱਲੋਂ ਪੁਲਿਸ ਮਹਿਕਮਾ ਸਾਰਾ ਸਾਡੀ ਜੋ ਵੀ ਸਾਨੂੰ ਹੁੰਦੀਆਂ ਦਿੱਕਤਾਂ ਆਉਂਦੀਆਂ ਸਾਡੇ ਨਾਲ ਖੜ੍ਹੇ ਨੇ ਜੀ। ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ ਜੀ।
ਸਰ, ਜਿੱਦਾਂ ਦੇਖਿਆ ਕੋਈ ਅਣਹੋਣੀ ਨਾ ਹੋ ਜਾਵੇ, ਫਾਇਰ ਬ੍ਰਿਗੇਡ ਵਗੈਰਾ ਦਾ ਕੋਈ ਅਰੇਂਜਮੈਂਟ ਹੈਗਾ ਤੁਹਾਡੇ?
ਸਰ, ਸਾਰਾ ਸਾਡੇ ਕੋਲ ਇੰਤਜ਼ਾਮ ਹੈਗਾ ਜੀ। ਬਾਹਰ ਤੁਸੀਂ ਦੇਖਿਆ ਹੋਣਾ ਟੈਂਕਰ ਖੜ੍ਹੇ ਆ ਜੀ ਪਾਣੀ ਦੇ, ਹੋਰ ਵੀ ਫਾਇਰ ਐਕਸਚੇਂਜਰ ਲੱਗੇ ਹੋਏ ਆ ਜੀ। ਹੋਰ ਆਪਣੇ ਕੋਲ ਸਾਰਾ ਜੋ ਕਿ ਫਾਇਰ ਵਾਸਤੇ ਜੋ ਇੰਤਜ਼ਾਮ ਹੁੰਦਾ ਉਹ ਸਾਡੇ ਇਸ ਮੇਲੇ 'ਚ ਪ੍ਰਬੰਧ ਕੀਤਾ ਗਿਆ ਜੀ।
ਸਰ, ਪਬਲਿਕ ਦਾ ਕਿੱਦਾਂ ਮਿਲ ਰਿਹਾ ਤੁਹਾਨੂੰ?
ਪਬਲਿਕ ਦਾ ਜੀ ਹੁਣ ਇਹ ਕੱਲ੍ਹ ਤੋਂ ਇੱਥੇ ਮੇਲਾ ਸਰਕਸ ਦਾ ਠੀਕ ਚੱਲ ਰਿਹਾ। ਹੁਣ ਇਹ ਮੇਲਾ ਕੱਲ੍ਹ ਤੋਂ ਪ੍ਰੋਪਰ ਇੱਕ ਵਾਰੀ ਸਟਾਰਟ ਹੋਇਆ ਜੀ, ਤਾਂ ਤੇ ਹੁਣ ਬਾਕੀ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗੂਗਾ ਜ਼ਰੂਰ ਆਉਣਗੇ। ਬਾਕੀ ਅਸੀਂ ਤਾਂ ਇਹੀ ਸਾਰੇ ਲੁਧਿਆਣਾ ਵਾਸੀਆਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਆਓ, ਇਸ ਮੇਲੇ ਦਾ ਆਨੰਦ ਮਾਣੋ ਤੇ ਆ ਕੇ ਆਪਣੇ ਬੱਚਿਆਂ ਨੂੰ ਵੀ ਦਿਖਾਓ ਜੀ।
ਤੇ ਕਿੰਨੀ ਦੇਰ ਤੱਕ ਚੱਲੇਗਾ ਇਹ?
ਇਹ ਸਰ ਮਈ ਤੱਕ, ਮਈ ਦੇ ਵਿੱਚ 10-15 ਤਰੀਕ ਤੱਕ ਚੱਲੂਗਾ ਜੀ।
ਆਪਣੀ?
ਲੋਕੇਸ਼ਨ ਆਪਣੀ ਜੀ ਚੰਡੀਗੜ੍ਹ ਰੋਡ 39 ਸੈਕਟਰ, ਆਪੋਜ਼ਿਟ ਵਰਧਮਾਨ ਮਿਲ, ਲੁਧਿਆਣਾ ਜੀ।
ਇਹ ਲੁਧਿਆਣਾ ਨਿਵਾਸੀਆਂ ਲਈ ਸਰਕਸ ਦਾ ਪ੍ਰੋਗਰਾਮ ਹੈ, ਕਈ 10-12 ਸਾਲਾਂ ਬਾਅਦ ਆਇਆ। ਇਹ 'ਚ ਤਰ੍ਹਾਂ ਤਰ੍ਹਾਂ ਦੇ ਆਰਟਿਸਟ ਨੇ, ਬਾਹਰਲੇ ਫੋਰਨਰ ਵੀ ਆਰਟਿਸਟ ਨੇ, ਨਿਗਰੋ ਵੀ ਹੈ ਅਤੇ ਲੁਧਿਆਣਾ ਨਿਵਾਸੀਆਂ ਨੂੰ ਵੀ ਘੁੰਮ ਘੁਮਾ ਕੇ ਆ ਕੇ ਸਰਕਸ ਦੇਖੋ, ਇਹ ਥੋੜ੍ਹੇ ਦਿਨਾਂ ਬਾਅਦ ਚਲੀ ਜਾਊਗੀ।
ਇਸ ਸਾਲ ਦੇ ਵਿੱਚ ਕੀ ਖਾਸ ਲੈ ਕੇ ਆਏ?
ਇਸ ਵਾਰ ਨਿਗਰੋ ਨੇ, ਹੋਰ ਜਿਮਨਾਸਟਿਕ ਆਈਟਮਾਂ, ਰਸ਼ੀਅਨ ਲੜਕੀਆਂ ਨੇ, ਬਾਕੀ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ, ਝੂਲੇ ਆ ਉੱਪਰਲੇ ਪੀਂਘਾਂ ਵਾਲੇ ਝੂਲੇ ਜਿਹੜੇ ਪੁਰਾਣੇ, ਪੂਰੀਆਂ ਆਈਟਮਾਂ ਨੇ ਜੋ ਵੱਡੀ ਸਰਕਸ ਦੀ। ਇਹ ਵੱਡੀ ਸਰਕਸ ਜੈਮਨੀ ਸਰਕਸ 10-12 ਸਾਲਾਂ ਬਾਅਦ ਆਈ।
ਅਸੀਂ
ਤੇ ਅੱਜ ਦੇ ਸੰਦਰਭ 'ਚ ਜੇ ਦੇਖਿਆ ਜਾਵੇ ਤੇ ਮਤਲਬ ਜਿਹੜੇ ਸਰਕਸ ਦਾ ਜਿਹੜਾ ਮਹੱਤਵ ਹੈ, ਉਹ ਲੋਕੀ ਭੁੱਲ ਭੁਲਾ ਗਏ ਆ ਕਾਫੀ, ਤੁਸੀਂ ਉਹਨੂੰ ਜੀਵੰਤ ਰੱਖਿਆ ਹੈ ਇਸ ਤਰ੍ਹਾਂ।
ਨਹੀਂ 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 ਨਹੀਂ, ਅਸੀਂ ਇਹਨੂੰ ਇਹ ਲਾਈਵ ਆ, ਸਿੱਧੀ ਹੈ। ਇਹ ਨਹੀਂ ਹੈ ਵੀ ਇਹ ਲੋਕਾਂ ਨੂੰ ਅੱਖੀਂ ਦੇਖੀ ਹੈ। ਬਿਲਕੁਲ ਜਿਹੜੇ ਬੰਦੇ ਸਰਕਸ ਦੇਖਦੇ ਆ, ਉਹ ਪੂਰੇ ਇੰਜੋਏ ਕਰਦੇ ਆ, ਪੂਰਾ ਦਿਲੋਂ ਦੇਖਣ ਆਉਂਦੇ ਆ। ਕਈ ਜਗ੍ਹਾ 'ਤੇ ਅਸੀਂ ਇੰਦੌਰ ਤੋਂ ਆਏ ਹਾਂ, ਲੈ ਕੇ ਆਂਦੀ ਹੈ ਆਪਣੇ ਕੈਮਰੇ। ਇੰਦੌਰ ਤੋਂ ਆਏ ਹਾਂ, ਸਪੈਸ਼ਲ ਲੁਧਿਆਣੇ ਲੈ ਕੇ ਆਏ ਹਾਂ ਵੀ ਸਾਡਾ ਲੁਧਿਆਣਾ ਸ਼ਹਿਰ ਵਾਸੀ ਨੂੰ ਬਹੁਤ ਸਾਲ ਦੀ ਸਰਕਸ ਦੇਖੀ ਨਹੀਂ ਵਧੀਆ। ਇਸ ਲਈ ਲੋਕਾਂ ਦਾ ਮਨੋਰੰਜਨ, ਬੱਚਿਆਂ ਦਾ, ਸਾਡੇ ਪੁਰਾਣੇ ਬਜ਼ੁਰਗਾਂ ਦਾ ਬਹੁਤ ਸ਼ੌਂਕ ਸੀ ਪੁਰਾਣੇ ਜ਼ਮਾਨੇ 'ਚ, ਉਹ ਵੀ ਆ ਕੇ ਦੇਖਣ।
ਸਰ, ਜਿਹੜੇ ਝੂਲੇ ਲੱਗੇ, ਝੂਲਿਆਂ 'ਚ ਕੀ ਖਾਸ ਲੱਗਿਆ?
ਝੂਲੇ 'ਚ ਜੀ ਸਾਰੇ ਹਰ ਤਰ੍ਹਾਂ ਦੀ ਵਰਾਇਟੀ ਹੈ ਝੂਲਿਆਂ ਦੀ। ਲੇਟੈਸਟ ਕ੍ਰੋਸ ਝੂਲਾ ਹੈ, ਬਾਕੀ ਬ੍ਰੇਕ ਡਾਂਸ ਹੈ, ਬੱਚਿਆਂ ਦੇ ਆ, ਛੋਟੀਆਂ ਬੜੀਆਂ ਸਭ ਬਹੁਤ ਵਰਾਇਟੀਆਂ ਨੇ। ਬਾਕੀ ਖਾਣ ਪੀਣ ਦੇ ਸਟਾਲ ਹੈ, ਮਨਿਆਰੀ ਦੀਆਂ ਦੁਕਾਨਾਂ ਨੇ, ਤਰ੍ਹਾਂ ਤਰ੍ਹਾਂ ਦੇ ਸਟਾਲ ਆ, ਹਰ ਤਰ੍ਹਾਂ ਦੇ ਘੁੰਮ ਘੁਮਾ ਕੇ ਆ ਕੇ।
ਕਿੰਨੇ ਸ਼ੋਅ ਹੁੰਦੇ ਦਿਹਾੜੀ?
ਇਹ ਸਰਕਸ ਦੇ ਤਿੰਨ ਸ਼ੋਅ ਹੁੰਦੇ ਆ ਤੇ ਡੇਲੀ ਵੈਸੇ ਦੋ ਹੋਣ ਲੱਗ ਗਏ ਗਰਮੀ ਕਰਕੇ, ਉਹਦਾ ਤਾਂ ਵੈਸੇ ਸੰਡੇ ਸੈਚਰਡੇ ਤਿੰਨ, ਹੋਲੀਡੇ ਤਿੰਨ। ਅੰਦਰ ਪੂਰਾ ਗਰਮੀ ਦੇ ਵਿੱਚ ਕੂਲਰ ਏਅਰ ਕੂਲਡ ਹੈ, ਪੱਖੇ ਲੱਗੇ ਹੋਏ ਨੇ, ਕੋਈ ਅੰਦਰ ਗਰਮੀ ਨਹੀਂ ਵੈਸੇ ਨਹੀਂ ਲੱਗਦੀ।
ਤੇ ਇੱਥੇ ਸਿਕਿਉਰਿਟੀ ਦਾ ਕਿੱਦਾਂ ਪ੍ਰਬੰਧ ਰੱਖਿਆ ਗਿਆ?
ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਜੀ, ਪੂਰੇ ਸਿਕਿਉਰਿਟੀ ਗਾਰਡ ਲੱਗੇ ਨੇ, ਕੋਈ ਕਿਸੇ ਤਰ੍ਹਾਂ ਦੀ ਉਹ ਨਹੀਂ ਹੈ। ਮੈਟਿੰਗ ਹੋਈ ਹੈ ਪੂਰਾ ਮੇਲੇ 'ਚ, ਪੂਰੇ ਸਰਕਸ 'ਚ ਮੈਟਿੰਗ ਹੈ, ਕੋਈ ਡਸਟ ਨਹੀਂ, ਕੋਈ ਉਹ ਨਹੀਂ, ਪੂਰਾ ਅਰੇਂਜਮੈਂਟ ਹੈ।
ਕਈ ਵਾਰੀ ਹੁੰਦਾ ਨਾ ਜਿੱਦਾਂ ਮੇਲਿਆਂ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਜ਼ਿਆਦਾ ਦਿੱਕਤ ਆਉਂਦੀ ਹੈ ਤੇ ਪਾਰਕਿੰਗ।
ਨਹੀਂ, ਪਾਰਕਿੰਗ ਪੂਰੀ ਖੁੱਲ੍ਹੀ ਹੈ, ਸਾਡੇ ਬੰਦੇ ਛੱਡੇ ਪਾਰਕਿੰਗ 'ਤੇ, ਪੂਰੇ ਅਰੇਂਜਮੈਂਟ ਹੈ, ਕੋਈ ਐਸੀ ਗੱਲ।
ਇਸ ਤੋਂ ਇਲਾਵਾ ਜਿਹੜਾ ਮਤਲਬ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਜਿੱਦਾਂ ਮਤਲਬ ਅੱਜ ਦੀ ਡੇਟ 'ਚ ਬੱਚਿਆਂ ਨੂੰ ਸਰਕਸ ਜਿਹੜੀ ਹੈ ਉਹ ਮਤਲਬ ਅੱਛੀ ਤਰ੍ਹਾਂ ਲੋਕੀ ਦਿਖਾਉਣ ਲਈ ਲਿਆਉਣ, ਤੁਸੀਂ ਕੀ ਸੰਦੇਸ਼ ਦੇਣਾ?
ਅਸੀਂ ਵੀ ਚਾਹੁੰਦੇ ਹਾਂ ਵੀ ਲੋਕੀ ਬੱਚਿਆਂ ਨੂੰ ਮਨੋਰੰਜਨ ਕਰਾ ਸਕਣ, ਲੋਕਾਂ ਨੂੰ ਪਤਾ ਲੱਗੇ ਵੀ ਇਹ ਛੋਟੇ ਛੋਟੇ ਬੱਚੇ ਜਿਮਨਾਸਟਿਕ ਆਈਟਮਾਂ ਕਰਦੇ ਨੇ, ਕਿੱਦਾਂ ਪੀਂਘਾਂ 'ਤੇ ਝੂਲਦੇ ਨੇ। ਬੱਚਿਆਂ ਦੇ ਵਿੱਚ ਜਾਗਰਤਾ ਆਉਂਦੀ ਹੈ ਵੀ ਅਸੀਂ ਵੀ ਇੱਦਾਂ ਕਰੀਏ ਕਿੱਦਾਂ। ਇਹ ਮਤਲਬ ਉਹ ਵੀ ਛੋਟੇ ਛੋਟੇ ਬੱਚੇ ਨੇ, ਰੋਜ਼ ਸਵੇਰੇ ਪ੍ਰੈਕਟਿਸ ਕਰਦੇ ਨੇ। ਘਰ 'ਚ ਆਪਣੇ ਬੱਚੇ ਉੱਠਦੇ ਨਹੀਂ ਹੈਗੇ ਵਿਚਾਰੇ, ਸਵੇਰੇ ਉੱਠ ਕੇ ਕਰਕੇ ਪੂਰਾ ਉਹ ਕਰਦੇ ਆ। ਆਪਣੇ ਕੋਲ ਤਾਂ ਇੱਕ ਸਕਿੰਟ ਵੀ ਨਹੀਂ ਹੁੰਦਾ, ਇਸ ਲਈ ਬਹੁਤ ਅੱਛੀ ਆਈਟਮ।
ਮੈਂ ਇਹ ਦੇਖਿਆ ਵਿਦੇਸ਼ਾਂ ਦੇ ਅੰਦਰ ਤਾਂ ਇਹ ਸਰਕਸ ਦਾ ਕਰੇਜ਼ ਬਹੁਤ ਜ਼ਿਆਦਾ ਸਾਡੇ,
ਨਹੀਂ, ਉਰੇ ਵੀ ਹੈ, ਇੰਡੀਆ 'ਚ ਵੀ ਪੂਰਾ ਜੀ। ਇੰਡੀਆ 'ਚ ਵੀ ਅਸੀਂ ਇੰਦੌਰ ਲਾਈ, ਭੋਪਾਲ ਲਾਈ, ਦਿੱਲੀ ਲਾਈ, ਪੂਰੀ ਚੰਡੀਗੜ੍ਹ ਲਾਈ। ਅਗਲਾ ਕਹਿੰਦਾ ਸਾਨੂੰ ਵਧੀਆ ਤੋਂ ਮਹਿੰਗੀ ਤੋਂ ਮਹਿੰਗੀ ਟਿਕਟ ਦਿਓ, ਪੂਰਾ ਹਾਊਸਫੁੱਲ ਜਾਂਦੇ। ਤਾਂ ਗਰਮੀ ਕਰਕੇ ਥੋੜ੍ਹਾ ਜਿਹਾ ਇੱਥੇ ਉਹ ਆ। ਇਸ ਵਾਰ ਸਾਰੀ ਸਰਕਸ ਹੈ ਜੀ ਮੇਨ ਕਈ ਸਾਲਾਂ ਬਾਅਦ। ਬਾਕੀ ਝੂਲੇ ਚਾਲੇ ਆ, ਬਹੁਤ ਵਧੀਆ ਝੂਲੇ, ਤਰ੍ਹਾਂ ਤਰ੍ਹਾਂ ਦੇ ਝੂਲੇ ਨੇ।
ਇਹ ਕਿੰਨੇ ਦਿਨ ਤੱਕ ਮੇਲਾ ਚੱਲੂ?
ਇਹ 15-20 ਦਿਨ ਹੋ ਚੱਲੇ ਇਹ ਚੱਲੂ।
ਤੇ ਰਵੀਵਾਰ ਔਰ ਸ਼ਨੀਵਾਰ ਕੋਈ ਸਪੈਸ਼ਲ ਆਈਟਮ ਪੇਸ਼ ਕਰਨ ਜਾ ਰਹੇ?
ਨਹੀਂ ਨਹੀਂ ਨਹੀਂ, ਉਹ ਇਹੀ ਹੁੰਦੀ ਸੇਮ, ਉਹ 'ਚ ਆਈਟਮਾਂ ਬਦਲਦੀ ਰੋਜ਼, ਜਿਹੜਾ ਇੱਕ ਅੱਧੀ ਬਦਲ ਗਈ, ਦੂਜੀ ਆ ਗਈ।
ਇਹੀ?
ਸਰ, ਜਿੱਦਾਂ ਕਿਸੇ ਨੂੰ।
ਹਾਂਜੀ ਹਾਂਜੀ। ਇਹ ਵਰਧਮਾਨ ਮਿਲ ਦੇ ਸਾਹਮਣੇ, ਚੰਡੀਗੜ੍ਹ ਰੋਡ, ਲੁਧਿਆਣਾ, ਲੁਧਿਆਣੇ ਦੇ ਵਿੱਚ ਕਈ ਸਾਲਾਂ ਤੋਂ ਬਾਅਦ।